Singh Gargajj ਨੇ ਜਥੇਦਾਰ ਦੇ ਵਜੋਂ ਆਪਣੀ ਸੇਵਾ ਸੰਭਾਲੀ। Takht Sri Kesgarh Sahib ਦੇ ਜਥੇਦਾਰ ਦੇ ਵਜੋਂ ਸੇਵਾ ਸੰਭਾਲੀ ਗਈ। ਤੈਅ ਸਮੇਂ ਤੋਂ ਪਹਿਲਾਂ ਹੀ ਅੱਜ ਤੜਕਸਾਰ ਸੇਵਾ ਸੰਭਾਲੀ ਤੇ ਪਹਿਲਾਂ ਦਸ ਵਜੇ ਸੇਵਾ ਸੰਭਾਲ ਦਾ ਜਿਹੜਾ ਸਮਾਂ ਹੈ ਉਹ ਰੱਖਿਆ ਗਿਆ ਸੀ ਤੇ Takht Sahib ਦੇ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਸੇਵਾ ਸੰਭਾਲੀ ਗਈ। ਪੰਜ ਪਿਆਰਿਆਂ ਨੇ ਗੜਗੱਜ ਨੂੰ ਦਸਤਾਰ ਵੀ ਭੇਟ ਕੀਤੀ ਤੇ ਗ੍ਰੰਥੀ ਸਿੰਘਾਂ ਦੇ ਵੱਲੋਂ ਗਿਆਨੀ ਕੁਲਦੀਪ ਸਿੰਘ ਨੂੰ ਸਿਰਪਾਉ ਵੀ ਭੇਟ ਕੀਤਾ ਗਿਆ ਹੈ। ਗੜਗੱਜ ਦੀ ਸਿੱਖ ਜਗਤ ਨੂੰ ਇਕਜੁੱਟ ਹੋਣ ਦੀ ਅਪੀਲ ਹੈ।
ਪੰਥ ਨੂੰ ਭਰੋਸਾ ਦਿਵਾਉਣਾ ਵਾ ਕਿ ਅਸੀਂ ਗੁਰਮਤਿ ਆਸ਼ੇ ਦੇ ਮੁਤਾਬਕ ਚੱਲਾਂਗੇ, ਅਸੀਂ ਧਰਮ ਪ੍ਰਚਾਰ ਦੀ ਇਹੋ ਜਿਹੀ ਲਹਿਰ ਵਿੱਢਾਂਗੇ, ਹਰ ਪਤਿਤ ਬੱਚੇ ਤੱਕ ਪਹੁੰਚਾਂਗੇ। ਪਿੰਡਾਂ ਦੇ ਵਿੱਚ ਜਿਹੜੇ ਸਾਡੇ ਵੀਰਾਂ ਨੂੰ ਨੀਵੇਂ ਜਾਂ ਨੀਚ ਕਹਿ ਕੇ ਡੇਰਿਆਂ ਵਾਲੇ ਖਿੱਚ ਰਹੇ ਨੇ, ਅਸੀਂ ਗੁਰਮਤਿ ਪ੍ਰਚਾਰ ਦੀ ਲਹਿਰ ਛੇੜ ਕੇ ਵਾਪਸ ਉਹਨਾਂ ਨੂੰ ਸਿੱਖੀ ਦੇ ਦਾਇਰੇ ਦੇ ਵਿੱਚ ਲਿਆਵਾਂਗੇ। ਮੈਂ ਸਾਰੀਆਂ ਹੀ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਬਾ ਜੀ ਕਾਰ ਸੇਵਾ ਵਾਲੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਕਿਤੇ ਤੁਹਾਨੂੰ ਲੱਗੇ ਕਿ ਸਾਡੇ ਵਿੱਚ ਕੋਈ ਨੁਕਸ ਹੈ, ਅਸੀਂ ਪੰਥ ਦੇ ਅਸੂਲਾਂ ਤੋਂ ਟੁੱਟ ਰਹੇ ਹਾਂ, ਤਾਂ ਉਸ ਵੇਲੇ ਸਾਨੂੰ ਤੁਸੀਂ ਕਹਿ ਦਿਓ ਇਹ ਜਥੇਦਾਰੀ ਨਹੀਂ ਆ, ਇਹ ਸੇਵਾਦਾਰੀ ਆ। ਆਖਰੀ ਸਾਹ ਤੱਕ ਪੰਥ ਦੀ ਚੜ੍ਹਦੀ ਕਲਾ ਦੇ ਲਈ ਅਸੀਂ ਜੂਝਾਂਗੇ। ਪੰਥ ਦੀ ਵੱਖਰੀ ਹੋਂਦ, ਵੱਖਰੀ ਹਸਤੀ ਜਿਹੜੀ ਪਾਤਸ਼ਾਹ ਨੇ ਦਿੱਤੀ ਹੈ ਨਾ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਅਸੀਂ ਉਹਦੇ ਧਾਰਨੀ ਆ ਤੇ ਪਾਤਸ਼ਾਹ ਦੇ ਆਸ਼ੇ ਦੇ ਮੁਤਾਬਕ ਚੱਲਾਂਗੇ। ਮੈਂ ਕੋਟਾਨ ਕੋਟ ਧੰਨਵਾਦ ਕਰਦਾ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਗੁਰੂ ਨਾਨਕ ਪਾਤਸ਼ਾਹ ਦਾ। ਦਾਸ ਪੰਥ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ ਹੈ ਤੇ ਸੇਵਾਦਾਰ ਹੋਣ ਦੇ ਨਾਤੇ ਮੈਂ ਪੰਥ ਨੂੰ ਫੇਰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵੀ ਦੋ ਦਸੰਬਰ ਨੂੰ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਹੁਕਮਨਾਮੇ ਨਿਕਲੇ ਨੇ, ਉਹਦੇ ਨਾਲ ਤਬਦੀਲੀ ਕਰਨ ਦਾ ਹੱਕ ਕਿਸੇ ਨੂੰ ਨਹੀਂ ਆ, ਕਿਉਂਕਿ ਜਿਹੜੇ ਵੀ ਗੁਰਮਤਿ ਦੀ ਰੋਸ਼ਨੀ 'ਚ ਕੋਈ ਹੁਕਮਨਾਮੇ ਨਿਕਲਦੇ ਨੇ, ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ। ਝੂਠੇ ਨੈਰੇਟਿਵ ਤੋਂ ਬਚ ਗਏ। ਇਹ ਤਖਤ ਵੀ ਸਾਡੇ ਨੇ, ਇਹ ਗੁਰੂ ਪਾਤਸ਼ਾਹ ਦੇ ਸਥਾਨ ਨੇ, ਇਹ ਪੰਥ ਦੇ ਹੱਥਾਂ ਦੇ ਵਿੱਚ ਸ਼ੋਭਦੇ ਨੇ। ਨਹੀਂ ਤੇ ਆਪਾਂ ਸਭ ਜਾਣਦੇ ਗੱਲ ਦੱਖਣ ਤੋਂ ਸ਼ੁਰੂ ਹੋਈ ਹੈ, ਦਿੱਲੀ ਤੇ ਦਿੱਲੀ ਤੋਂ ਹਰਿਆਣਾ ਤੇ ਬਾਰਡਰ ਨੇੜੇ ਜੇ। ਮੈਂ ਗੁਰੂ ਪੰਥ ਨੂੰ ਅਪੀਲ ਕਰਦਾ ਕਿ ਆਓ ਕੌਮ ਦੇ ਇੱਕ ਨਿਸ਼ਾਨ ਦੇ ਥੱਲੇ ਇਕੱਠੇ ਹੋਈਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।